ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹਾ ਲੁਧਿਆਣਾ ਦੇ ਬਲਾਕ ਮਾਛੀਵਾੜਾ, ਮਾਛੀਵਾੜਾ ਸ਼ਹਿਰ ਦੇ ਅੰਦਰ ਅੱਜ ਤੀਆਂ ਦਾ ਮੇਲਾ ਬਲਾਕ ਚੇਅਰਮੈਨ ਦੀ ਪ੍ਰਧਾਨਗੀ ਹੇਠ ਅੱਜ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਗਿਆ। ਮੈਡਮ ਕੁਲਦੀਪ ਕੌਰ ਪਿਛਲੇ ਬੜੇ ਅਰਸੇ ਤੋਂ ਇਹ ਤੀਆਂ ਦਾ ਮੇਲਾ ਅਲੱਗ-ਅਲੱਗ ਥਾਵਾਂ ਤੇ ਮਨਾ ਕੇ ਜਿਹੜਾ ਸਾਡਾ ਸੱਭਿਆਚਾਰ, ਸਾਡਾ ਵਿਰਸਾ ਸਾਡੇ ਤੋਂ ਗਵਾਚਿਆ ਹੋਇਆ ਹੈ, ਉਸ ਨੂੰ ਮੁੜ ਤੀਆਂ ਦੇ ਰਾਹੀਂ ਇਸ ਵਿਹੜੇ ਦੇ ਵਿੱਚ ਲਿਆਉਣ ਦੀ ਬੜੀ ਵੱਡੀ ਕੋਸ਼ਿਸ਼ ਕਰ ਰਹੀ ਆ। ਇਸ ਤੀਆਂ ਦੇ ਮੇਲੇ ਦੇ ਵਿੱਚ ਬੋਲੀਆਂ, ਗਿੱਧੇ, ਝੁੰਮਰ ਤੇ ਹੋਰ ਅਲੱਗ-ਅਲੱਗ ਪ੍ਰੋਗਰਾਮ ਕਰਕੇ ਅੱਜ ਦੇ ਤੀਆਂ ਦੇ ਮੇਲੇ ਨੂੰ ਚਾਰ ਚੰਨ ਲਗਾਏ। ਮੈਂ ਮਨੁੱਖੀ ਅਧਿਕਾਰ ਮੰਚ ਇੰਡੀਆ ਵੱਲੋਂ ਮੈਡਮ ਕੁਲਦੀਪ ਕੌਰ ਤੇ ਉਹਨਾਂ ਦੇ ਸਮੂਹ ਸਟਾਫ ਨੂੰ ਵਧਾਈ ਦੇਣਾ ਚਾਹਾਂਗਾ, ਜਿਨ੍ਹਾਂ ਨੇ ਬਹੁਤ ਵੱਡਾ ਉਪਰਾਲਾ ਕਰਕੇ ਅੱਜ ਇਹ ਮੇਲਾ ਮਨਾਇਆ ਹੈ। ਮੈਂ ਸਮਾਜ ਵਾਸੀਆਂ ਨੂੰ ਵੀ ਕਹਿਣਾ ਚਾਹਾਂਗਾ ਕਿ ਮੇਰੇ ਦੇਸ਼ ਵਾਸੀਓ, ਅੱਜ ਦੇਸ਼ ਦੇ ਅੰਦਰ ਅਲੱਗ-ਅਲੱਗ ਤਰ੍ਹਾਂ ਦੀਆਂ ਸਮਾਜਿਕ ਕੁਰੀਤੀਆਂ, ਊਣਤਾਈਆਂ ਵੱਡੇ ਪੱਧਰ ਤੇ ਪਨਪ ਰਹੀਆਂ ਨੇ। ਇਹਨਾਂ ਨੂੰ ਰੋਕਣ ਦੇ ਲਈ ਸਾਨੂੰ ਇਕਜੁੱਟ ਹੋਣ ਦੀ ਲੋੜ ਆ, ਇਕਜੁੱਟ ਹੋ ਕੇ ਬੋਲਣ ਦੀ ਲੋੜ ਆ, ਇਕਜੁੱਟ ਹੋ ਕੇ ਬੈਠਣ ਦੀ ਲੋੜ ਆ, ਤਾਂ ਜੋ ਸਾਡੇ ਸਮਾਜ ਦੇ ਅੰਦਰ ਜਿਹੜੇ ਵਖਰੇਵੇਂ ਵੱਧ ਰਹੇ ਨੇ।